ਫਿਰੋਜ਼ਪੁਰ ਦੇ ਵਿੱਚ ਮੋਗਾ ਰੋਡ ਦੇ ਉੱਪਰ ਇੱਕ ਬਹੁਤ ਭਿਆਨਕ ਹਾਦਸਾ ਰਾਤ ਨੂੰ ਹੋਇਆ। ਅਹ ਕਰੀਬ ਪੌਣੇ ਗਿਆਰਾਂ ਦਾ ਸਮਾਂ ਦੱਸਿਆ ਜਾ ਰਿਹਾ ਕਿ ਇਹ ਜਿਹੜਾ ਹਾਦਸਾ ਉਹ ਹੋਇਆ। ਅਹ ਤੁਸੀਂ ਸਾਰਿਆਂ ਨਾਲੋਂ ਪਹਿਲੇ ਤੁਹਾਨੂੰ ਅਸੀਂ ਦਿਖਾਉਂਦੇ ਹਾਂ ਤਸਵੀਰਾਂ ਰਾਹੀਂ ਕਿ ਇਹ ਦੋ ਗੱਡੀਆਂ ਨੇ, ਇੱਕ ਗੱਡੀ ਜਿਹੜੀ ਹੈ ਵਰਨਾ ਹੈ ਤੇ ਦੂਸਰੀ ਗੱਡੀ ਆਈ ਟੈਨ ਹੈ ਹੁੰਡਾਈ ਦੀ, ਜਿਹੜੀਆਂ ਕਿ ਲੱਗ ਰਿਹਾ ਕਿ ਸ਼ਾਇਦ ਕਿਤੇ ਨਾ ਕਿਤੇ ਆਪਸ 'ਚ ਅਹ ਟਕਰਾਈਆਂ ਨੇ ਔਰ ਟਕਰਾਉਣ ਤੋਂ ਬਾਅਦ ਜਿਹੜਾ ਹੈ ਇਹ ਹਾਦਸਾ ਜਿਹੜਾ ਵਾਪਰ ਗਿਆ। ਔਰ ਇਸ ਹਾਦਸੇ ਦੇ ਵਿੱਚ ਜਿਹੜਾ ਉਹ ਦੋ ਮੀਆਂ ਬੀਬੀ ਦੀ ਜਿਹੜੀ ਡੈਥ ਹੋ ਚੁੱਕੀ ਹੈ, ਜਿਹੜਾ ਕਿ ਭਾਰਤ ਭੂਸ਼ਣ ਉਰਫ ਟਿੰਕੂ ਦੇ ਨਾਮ ਤੋਂ ਅਹ ਜਿਹੜਾ ਇੱਕ ਬੰਦਾ ਹੈ, ਜਿਹਦੀ ਕਿ ਉਮਰ ਕਰੀਬ ਚਾਲੀ ਸਾਲ ਦੱਸੀ ਜਾ ਰਹੀ ਹੈ, ਔਰ ਉਹਦੀ ਵਾਈਫ ਜਿਹੜੀ ਸੋਨੀਆ ਅਹ ਨਾਲ ਉਹਦੇ ਸੀਗੀ ਔਰ ਰਾਤ ਨੂੰ ਲੁਧਿਆਣੇ ਤੋਂ ਸਮਾਨ ਲੈ ਕੇ ਆ ਰਹੇ ਸੀ। ਔਰ ਇਹ ਜਿਹੜਾ ਬੰਦਾ ਹੈ ਜੀ, ਇਹ ਮਨਿਆਰੀ ਦਾ ਕੰਮ ਕਰਦਾ, ਟਿੰਕੂ ਜਨਰਲ ਸਟੋਰ ਫਿਰੋਜ਼ਪੁਰ ਛਾਉਣੀ ਦੇ ਵਿੱਚ। ਦੋਨੋਂ ਮੀਆਂ ਬੀਬੀ ਜਿਹੜੇ ਆ ਰਾਤ ਨੂੰ ਉਹ ਆ ਰਹੇ ਸੀਗੇ ਸਮਾਨ ਲੈ ਕੇ, ਔਰ ਹਾਦਸਾ ਕਿਵੇਂ ਹੋਇਆ, ਕਿਵੇਂ ਨਹੀਂ ਹੋਇਆ, ਹੱਲੇ ਇਹਦੀ ਕੋਈ ਜਾਣਕਾਰੀ ਨਹੀਂ ਹੈਗੀ ਵੀ ਆਖਰ ਇਹ ਇੰਨਾ ਭਿਆਨਕ ਹਾਦਸਾ ਕਿਵੇਂ ਹੋ ਗਿਆ। ਪਰ ਫਿਲਹਾਲ ਤੁਸੀਂ ਦੇਖੋ, ਗੱਡੀਆਂ ਦੇ ਅੰਦਰਲੇ ਏਅਰ ਬੈਗ ਜਿਹੜੇ ਉਹ ਖੁੱਲ ਚੁੱਕੇ ਨੇ, ਗੱਡੀਆਂ ਕਿੰਨੀਆਂ ਜ਼ਿਆਦਾ ਨੁਕਸਾਨੀਆਂ ਗਈਆਂ ਨੇ। ਔਰ ਜਿਹੜੇ ਇੱਕ ਮੀਆਂ ਬੀਬੀ ਜਿਹੜੇ ਦੱਸ ਰਹੇ ਵੀ ਡੈਥ ਹੋ ਚੁੱਕੀ ਹੈ, ਔਰ ਜਿਹੜੇ ਦੂਸਰਾ ਇੱਕ ਪਰਸਨ ਹੋਰ ਹੈ ਜਿੰਦੀ ਆਹ ਵਾਲੀ ਗੱਡੀ ਹੈ, ਜਿੰਦਾ ਨੰਬਰ ਪੀ ਬੀ ਇਕੱਤੀ ਕੇ ਇਕਾਨਵੇਂ ਪੈਂਤੀ ਹੈ, ਇਹ ਫਿਲਹਾਲ ਦੀ ਘੜੀ ਦੱਸਿਆ ਜਾ ਰਿਹਾ ਕਿ ਅੰਮ੍ਰਿਤਸਰ ਦੇ ਵਿੱਚ ਜੇਰੇ ਇਲਾਜ ਹੈ, ਜਿਨ੍ਹਾਂ ਨੂੰ ਐਡਮਿਟ ਕਰਾਇਆ ਗਿਆ। ਔਰ ਇਹ ਵਾਲੀ ਗੱਡੀ ਜਿਹੜੀ ਹੈਗੀ ਹੈ, ਇਹ ਦੂਸਰੀ ਗੱਡੀ ਜਿੰਦਾ ਨੁਕਸਾਨ ਹੋਇਆ, ਇਹ ਤੁਸੀਂ ਦੇਖੋ ਹਾਲਾਤ ਇੰਨੇ ਕੁ ਜ਼ਿਆਦਾ ਅ, ਮਾੜੇ ਨੇ। ਅੰਦਰ ਤੁਸੀਂ ਦੇਖ ਰਹੇ ਹੋਗੇ ਸਮਾਨ ਜਿਹੜਾ ਖਿਲ ਰਿਹਾ ਕਾਸਮੈਟਿਕ ਦਾ, ਮਨਿਆਰੀ ਦਾ ਸਮਾਨ ਜਿਹੜਾ ਖਿਲ ਰਿਹਾ, ਇਹ ਲੈ ਕੇ ਆ ਰਹੇ ਸੀ ਲੁਧਿਆਣੇ ਤੋਂ। ਬਹੁਤ ਮੁਸ਼ਕਿਲ ਨਾਲ ਅ, ਜਿਹੜੇ ਕੁਝ ਐਸੇ ਬੰਦੇ ਸੀ ਜਿਹੜੇ ਰਾਤ ਨੂੰ ਇੱਥੇ ਆਏ ਸੀ, ਜਿਨ੍ਹਾਂ ਨੇ ਅ, ਕਾਰ ਦੇ ਵਿੱਚੋਂ ਡੈੱਡ ਬੋਡੀਆਂ ਕੱਢੀਆਂ ਨੇ। ਬਹੁਤ ਮੁਸ਼ਕਿਲ ਦੇ ਨਾਲ ਡੈੱਡ ਬੋਡੀਆਂ ਜਿਹੜੀਆਂ ਉਹਦੇ ਵਿੱਚੋਂ ਕੱਢੀਆਂ ਗਈਆਂ ਨੇ। ਅ, ਸ਼ਾਇਦ ਉਹ ਮੌਕੇ ਤੇ ਹੀ ਦੋਨਾਂ ਮੀਆਂ ਬੀਬੀ ਦੀ ਮੌਤ ਹੋ ਚੁੱਕੀ ਸੀਗੀ। ਔਰ ਤੁਸੀਂ ਦੇਖੋ, ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ, ਆਹ ਪੁਲ ਹੈ, ਇਹ ਵਾਲਾ ਪੁਲ ਹੈ ਜਿਹੜਾ ਪਿਆਰਿਆਂ ਨੇ ਪਿੰਡ ਦਾ ਜਿਹੜਾ ਪੁਲ ਹੈ। ਇਸ ਪੁਲ ਦੇ ਉੱਪਰੋਂ ਅ, ਗੱਡੀ ਦੀ ਜਾਂ ਤਾਂ ਰਫ਼ਤਾਰ ਜਾਂ ਗੱਡੀ ਆਪਸ 'ਚ ਟਕਰਾਈਆਂ ਨੇ ਜਾਂ ਕੁਝ ਵੀ ਅ, ਕਹਿ ਸਕਦੇ ਹਾਂ। ਫਿਲਹਾਲ ਇੰਨੀ ਪੁਸ਼ਟੀ ਨਹੀਂ ਅਸੀਂ ਕਰਦੇ ਕਿ ਐਕਸੀਡੈਂਟ ਕਿਸ ਤਰ੍ਹਾਂ ਹੋਇਆ ਹੈ, ਆਪਸ 'ਚ ਵੱਜੀਆਂ ਜਾਂ ਕਿਸੇ ਦੀ ਟੱਕਰ ਵੱਜੀ ਹੈ ਜਾਂ ਕਿ ਉਛਲੀਆਂ ਗੱਡੀਆਂ, ਕੁਝ ਵੀ ਹੋ ਸਕਦਾ ਹੈ। ਇੱਥੋਂ ਗੱਡੀ ਜਿਹੜੀ ਹੈ ਉੱਤੋਂ ਆਈ ਹੈ, ਇਹਨਾਂ ਦੇ ਵਿੱਚ ਦੇਖੋ ਇਸ ਜਗ੍ਹਾ ਤੇ ਗੱਡੀਆਂ ਵੱਜਦੀਆਂ ਹੋਈਆਂ, ਇਸ ਜਗ੍ਹਾ ਦੇ ਉੱਪਰ ਆਹ ਜਿੱਥੇ ਇੱਟਾਂ ਟੁੱਟੀਆਂ, ਇਹਦੀਆਂ ਵੱਜਦੀਆਂ ਹੋਈਆਂ ਇਹ ਗੱਡੀਆਂ ਜਿਹੜੀਆਂ ਉਸ ਜਗ੍ਹਾ ਦੇ ਉੱਪਰ ਅ, ਗਈਆਂ ਨੇ ਪਲਟੀਆਂ ਖਾਂਦੀਆਂ ਹੋਈਆਂ। ਔਰ ਤੁਸੀਂ ਦੇਖ ਰਹੇ ਹੋ ਕਿੰਨਾ ਭਿਆਨਕ ਹਾਦਸਾ ਜਿਹੜਾ ਹੋਇਆ, ਜਿਹਦੇ ਵਿੱਚ ਇੱਕ ਦੋ ਜਣੇ, ਦੋ ਮੀਆਂ ਬੀਬੀ ਦੀ ਜਿਹੜੀ ਹੈ ਉਹ ਮੌਤ ਹੋ ਚੁੱਕੀ ਹੈ, ਉਹ ਡੈਥ ਹੋ ਚੁੱਕੀ ਹੈ ਦੱਸਿਆ ਜਾ ਰਿਹਾ। ਔਰ ਇੱਕ ਬੰਦਾ ਜਿਹੜਾ ਹੈਗਾ ਉਹ ਪਿੰਡ ਅਹ ਪਤਾ ਹਲੇ ਮਾਲੂਮ ਨਹੀਂ ਹੈ, ਪਰ ਸੂਤਰਾਂ ਦੇ ਹਵਾਲੇ ਤੋਂ ਪਿੰਡ ਗੁਲਾਮੀ ਵਾਲੇ ਦਾ ਬੰਦਾ ਦੱਸਿਆ ਜਾ ਰਿਹਾ ਹੈ, ਜਿਹੜਾ ਕਿ ਅੰਮ੍ਰਿਤਸਰ ਦੇ ਵਿੱਚ ਜੇਰੇ ਇਲਾਜ ਹੈ, ਜਿਹਦੇ ਚ ਹੱਲੇ ਫਿਲਹਾਲ ਦੀ ਜਿਹੜੀ ਜਾਣਕਾਰੀ ਉਹ ਇਹ ਸਾਹਮਣੇ ਆਈ ਹੈ ਕਿ ਫਿਰੋਜ਼ਪੁਰ ਛਾਉਣੀ ਦੇ ਵਿੱਚ ਰਹਿਣ ਵਾਲਾ ਭਾਰਤ ਭੂਸ਼ਣ ਉਰਫ ਟਿੰਕੂ, ਜਿਹੜਾ ਕਿ ਇੱਕ ਮਨਿਆਰੀ ਦੀ ਦੁਕਾਨ ਕਰਦਾ ਸੀ, ਉਹਦੀ ਡੈਥ ਹੋ ਚੁੱਕੀ ਹੈ।
ਇਸ ਤੋਂ ਵੀ ਮਾੜੀ ਗੱਲ ਇਹ ਹੈ ਕਿ ਉਹਦੇ ਚਾਰ ਬੱਚੇ ਨੇ, ਜਿਨ੍ਹਾਂ ਚੋਂ ਤਿੰਨ ਲੜਕੀਆਂ ਔਰ ਇੱਕ ਲੜਕਾ ਹੈ, ਔਰ ਸੱਤਰ ਸਾਲ ਦੀ ਇੱਕ ਬਜ਼ੁਰਗ ਮਾਤਾ ਜਿਹੜੀ ਕਿ ਪਿੱਛੇ ਰਹਿ ਗਈ ਹੈ। ਚਾਰ ਬੱਚੇ ਔਰ ਇੱਕ ਮਾਤਾ ਰਹਿ ਗਈ ਹੈ। ਇਹ ਟਿੰਕੂ ਜਿਹੜਾ ਸੀਗਾ, ਉਹ ਆਪਣੇ ਪਰਿਵਾਰ ਦਾ, ਆਪਣੀ ਮਾਂ ਦਾ ਇਕਲੌਤਾ ਸਹਾਰਾ ਸੀਗਾ। ਇੱਕੋ ਹੀ ਮੁੰਡਾ ਸੀਗਾ, ਹੋਰ ਨਾਲ ਕੋਈ ਨਾ ਭੈਣ ਹੈ ਨਾ ਭਰਾ ਹੈ ਕੋਈ, ਜਿੱਥੋਂ ਦੀ ਜਾਣਕਾਰੀ ਜੋ ਸੂਤਰਾਂ ਦੇ ਹਵਾਲੇ ਤੋਂ ਆਈ ਹੈ। ਫਿਲਹਾਲ ਇਕੱਲਾ ਮੁੰਡਾ ਸੀ, ਜਿਹਦੀ ਕਿ ਮੌਕੇ ਤੇ ਡੈਥ ਹੋ ਚੁੱਕੀ।
ਬਿਹਾਰ ਦੇ ਬੰਦੇ ਨੇ, ਮਾਣੇ ਵਾਲੇ ਦੇ ਕੋਲ ਐਕਸੀਡੈਂਟ ਹੋਇਆ। ਸਾਨੂੰ ਰਾਤੀ ਪਤਾ ਲੱਗਾ ਇੱਕ ਵਜੇ ਤੇ ਫੋਨ ਆਇਆ ਕਿ ਇੱਦਾਂ ਇੱਦਾਂ ਕਰਕੇ ਤੁਹਾਡੇ ਬਿਹਾਰ ਦੇ ਬੰਦੇ ਨੇ। ਅਸੀਂ ਗਏ ਆ ਉੱਥੇ, ਉਧਰ ਗਏ ਆ ਤੇ ਵੇਖਿਆ ਤੇ ਸਾਡਾ ਸੱਜਣ ਹੀ ਸੀਗਾ ਟਿੰਕੂ। ਉਹ ਗੱਡੀਆਂ ਪਲਟੀਆਂ ਪਈਆਂ ਸੀਗੀਆਂ, ਥੱਲੜੇ ਪਾਸੇ ਡਿਵਾਈਡਰ ਦੇ ਕੋਲ ਗੱਡੀ ਪਲਟ ਕੇ ਤੇ ਖੰਭਿਆਂ ਦੇ ਵਿੱਚ ਵੜੀ ਹੋਈ ਸੀਗੀ। ਅਸੀਂ ਕੱਢ ਕੇ ਤੇ ਉਹਦੀ ਬੋਡੀ ਨੂੰ ਕੱਢ ਕੇ ਤੇ ਸਿਵਲ ਹਸਪੀਟਲ ਰਾਤੀ ਦੋ ਕੇ ਢਾਈ ਕੇ ਤਿੰਨ ਵਜੇ ਦਾ ਟਾਈਮ ਸੀਗਾ, ਡੈੱਡ ਬੋਡੀਆਂ ਸਿਵਲ ਹਸਪੀਟਲ ਦਾਖਲ ਕਰਾਈਆਂ ਸੀ।
ਸਰ, ਇਹ ਕਿੱਥੋਂ ਆ ਰਹੇ ਸੀ ਤਾਂ ਕਿਵੇਂ ਆ ਰਿਹਾ?
ਵੀਰੇ, ਇੰਨੀ ਇੰਨੀ ਕੋਈ ਗੱਲਬਾਤ ਨਹੀਂ ਪਤਾ, ਬਸ ਇੰਨਾ ਹੀ ਪਤਾ ਹੈ ਕਿ ਗੱਡ ਫੋਨ ਆਇਆ ਸਾਨੂੰ ਕਿ ਐਕਸੀਡੈਂਟ ਹੋਇਆ ਹੈ ਰਾਤੀ ਤੇ ਅਸੀਂ ਉਹਨਾਂ ਦੀਆਂ ਗਏ ਆ ਤੇ ਸੱਜਣ ਗੱਡੀ ਵੇਖਿਆ ਤਾਂ ਕਿ ਯਾਰ ਇਹ ਤਾਂ ਸੱਜਣ ਆ ਸਾਡਾ, ਤੇ ਗੱਡੀ ਚੋਂ ਉਹਨੂੰ ਬਾਹਰ ਕੱਢੀ, ਡੈੱਡ ਬੋਡੀ ਡੈੱਡ ਬੋਡੀ ਕੱਢ ਕੇ ਤੇ ਅਸੀਂ ਸਿਵਲ ਹਸਪੀਟਲ ਲੈ ਗਏ ਆ ਤੇ ਪੁਲਿਸ ਪ੍ਰਸ਼ਾਸਨ ਸਾਡੇ ਨਾਲ ਸੀਗਾ, ਉਹਨਾਂ ਦੀ ਗੱਡੀ ਤੇ ਇਹੀ ਲੈ ਕੇ ਗਏ।
ਤਾਂ ਕੀ ਦੋ- ਦੋਨਾਂ ਦੀ ਮੌਕੇ ਤੇ ਮੌਤ ਹੋਈ ਕਿ ਮੀਆਂ ਬੀਬੀ ਦੀ?
ਦੋਨਾਂ ਦੀ ਵੀਰੇ ਜਦੋਂ ਅਸੀਂ ਗਏ ਆ ਤਦ ਮੌਕੇ ਤੇ ਮੌਤ ਹੋਈ ਹੋਈ ਸੀ ਜਦੋਂ ਅਸੀਂ ਵੇਖਿਆ। ਇਹ ਮੀਆਂ ਬੀਬੀ ਦੋਨੋਂ ਸੀਗੇ। ਇਹ ਨਹੀਂ ਪਤਾ ਕਿ ਡੈਥ ਜਦੋਂ ਐਕਸੀਡੈਂਟ ਹੋਇਆ ਉਸੇ ਟਾਈਮ ਹੋ ਗਈ ਹੈ ਕਿ ਅੱਧੇ ਘੰਟੇ ਬਾਅਦ ਹੀ, ਘੰਟੇ ਬਾਅਦ ਹੀ। ਸਾਨੂੰ ਬਹੁਤ ਦੇਰ ਬਾਅਦ ਪਤਾ ਲੱਗਾ। ਸੁਣਨ ਚ ਆ ਰਿਹਾ ਕਿ ਗਿਆਰਾਂ ਕੁ ਵਜੇ, ਗਿਆਰਾਂ ਸਾਢੇ ਗਿਆਰਾਂ ਵਜੇ ਦਾ ਐਕਸੀਡੈਂਟ ਹੋਇਆ ਹੈ ਤੇ ਅਸੀਂ ਇੱਕ ਸਵਾ ਇੱਕ ਵਜੇ ਪਹੁੰਚੇ ਉੱਥੇ। ਤੇ ਵੀਰੇ ਕੋਈ ਨਹੀਂ, ਇਹਦੇ ਚਾਰ ਜਵਾਕ ਨੇ, ਤਿੰਨ ਬੱਚੇ ਨੇ ਛੋਟੇ ਨੇ, ਇੱਕ ਮੁੰਡਾ, ਤਿੰਨ ਕੁੜੀਆਂ ਇੱਕ ਮੁੰਡਾ ਹੈ। ਛੋਟੇ ਪਰਿਵਾਰ ਹੈ, ਬੱਚੇ ਬਹੁਤ ਛੋਟੇ ਨੇ।
ਕੋਈ ਹੋਰ ਭੈਣ ਭਰਾ ਕੋਈ?
ਭੈਣ ਭਰਾ ਵੀਰੇ ਆਪਾਂ ਨੂੰ ਇੰਨੀ ਨੌਲੇਜ ਨਹੀਂ ਜੀ, ਆਪਾਂ ਨੂੰ ਬਿਹਾਰ ਦੇ ਨਾਤੇ ਜੋ ਨੌਲੇਜ ਸੀ ਉਹ ਤੁਹਾਨੂੰ ਦੱਸਤੀ।